ਮਿਨੀ ਸਟੇਡੀਅਮ ਵੀ ਬਣਾਣਾ ਹੋਏ 50 ਲੱਖ ਤੋਂ ਕਰੋੜ ਰੁਪਈਆ ਲੱਗੇ ਇਹਨਾਂ ਕੋਲ ਪੈਸੇ ਆਏ ਨਹੀਂ ਜ਼ਹਿਰਖੰਡ ਜੋਗੇ ਤੇ ਇਹਨਾਂ ਕੋਲ ਪੈਸੇ ਨਹੀਂ ਹਸਪਤਾਲ ਕੋਈ ਚੱਲਦਾ ਨਹੀਂ ਸਕੂਲ ਕੋਈ ਚੱਲਦਾ ਨਹੀਂ ਤਨਖਾਹਾਂ ਲੋਕਾਂ ਨੂੰ ਦੇ ਨਹੀਂ ਪਾ ਰਹੇ ਅਜੇ ਤੱਕ ਤੇ ਪੰਚਾਇਤ ਤੇ ਕੁਰਵਾਨ ਦਾ ਹੀ ਨਾਂ ਨਹੀਂ ਲੈ ਰਹੇ ਸੀ ਕਦੋਂ ਹੋਣੀਆਂ ਇਹ ਜਿਹੜਾ ਹਾਈ ਕੋਰਟ ਨੇ ਇਹਨਾਂ ਨੂੰ ਟਾਈਮ ਦਿੱਤਾ ਸੀ ਉਹ ਟਾਈਮ ਟੱਪ ਚੁੱਕੇ ਆ ਜੀ ਇਹ ਟੋਟਲ ਫਰਾਡ ਚੀਫ ਮਿਨਿਸਟਰ ਤੇ ਫਰਾਡ ਇਹਨਾਂ ਦੀ ਜਮਾਤ ਹੈ ਜਿਹਦੇ ਪਿੰਡਾਂ ਨੇ ਸਰਬਸ਼ਕਤੀ ਕਰ ਲਈ ਤੇ ਇਹਨਾਂ ਕੋ ਤੇ 5 ਲੱਖ ਨਹੀਂ ਦਿੱਤਾ ਜਾਣਾ ਇਹਨਾਂ ਸਟੇਡੀਅਮ ਨੂੰ ਦੇਣਾ ਸਭ ਝੂਠ ਬੋਲਣ ਦਾ ਠੇਕਾ ਪੀਐਚਡੀ ਲਈ ਜਿਹੜੇ ਇਹਨਾਂ ਦਾ ਕਿਸੇ ਪਿੰਡ ਚ ਆਲਰੇਡੀ ਸਟੇਡੀਅਮ ਬਣਿਆ ਉਹ ਤੇ ਇਹਨਾਂ ਕੋ ਨਾ ਰੰਗ ਹੋ ਰਿਹਾ ਨਾ ਉਹਦੀ ਅਪਕੀਪ ਹੋ ਰਹੀ ਤੁਸੀਂ ਇਹ ਟੋਟਲ ਫਰਾਡ ਚੀਫ ਮਿਨਿਸਟਰ ਤੇ ਫਰਾਡ ਇਹਨਾਂ ਦੀ ਜਮਾਤ ਹੈ ਸਮੂਚੇ ਪੰਜਾਬ ਢਾਈਆਂ ਸਾਲਾਂ ਤੇ ਰੁਪਈਆ ਕਿਸੇ ਪੰਚਾਇਤ ਨੂੰ ਨਹੀਂ ਦੇ ਸਕੇ ਇਹਨਾਂ ਸਰਬਸੰਮਤੀ ਨਾਲ ਮੈਨੂੰ ਦੱਸੋ 13000 ਪੰਚਾਇਤ ਤੇ 12800 ਜੀ ਜੇ ਆਦੇ ਪਿੰਡਾਂ ਨੇ ਸਰਬਸੰਮਤੀ ਕਰ ਲਈ ਤੇ ਇਹਨਾਂ ਕੋਲ ਤਾਂ 5 ਲੱਖ ਨਹੀਂ ਦਿੱਤਾ ਜਾਣਾ ਇਹਨਾਂ ਸਟੇਡੀਅਮ ਨੂੰ ਦੇਣਾ ਸਰ ਝੂਠ ਬੋਲਣ ਦਾ ਠੇਕਾ ਪੀਐਚਡੀ ਲਈ ਇਹਨਾਂ ਨੂੰ ਪਤਾ ਉਹ ਅਗਲਾ ਝੂਠ 6 ਮਹੀਨੇ ਬਾਅਦ ਬੋਲਣਾ ਪਏਗਾ ਤਾਂ ਕੁਝ ਇਹਨਾਂ ਨੂੰ ਵਾਜਿਬ ਗੱਲ ਕਰਨੀ ਚਾਹੀਦੀ ਹੈ ਜਿਹੜੇ ਇਹਨਾਂ ਦਾ ਕਿਸੇ ਪਿੰਡ 'ਚ ਆਲਰੇਡੀ ਸਟੇਡੀਅਮ ਬਣਿਆ ਉਹ ਤੇ ਇਹਨਾਂ ਕੋਲ ਨਾ ਰੰਗ ਹੋ ਰਿਹਾ ਨਾ ਉਹਦੀ ਅਪਕੀਪ ਹੋ ਰਹੀ ਹੈ ਨਵੇਂ ਪਿੰਡਾਂ ਚ ਕਿ ਤੁਸੀਂ ਆਹ 5 ਲੱਖ ਰੁਪਈਆ ਇਹਨਾਂ ਦਾ ਅਸੀਂ ਮੰਨ ਸਕਦੇ ਸੀ ਮੈਨੂੰ ਤੇ ਉਹ ਵੀ ਖਸ਼ਿਆ ਕਿ 5 ਵੀ ਨਹੀਂ ਇਹ ਦੇ ਸਕਦੇ ਤੇ ਸਰਬਸੰਮਤੀ ਇਨਾਂ ਪਿੰਡਾਂ ਚ ਚਲੋ ਇਹ ਮੰਨ ਲਓ 10% ਪਿੰਡਾਂ ਦੀ ਸਰਬਸੰਮਤੀ ਹੋ ਗਈ 12000 ਚੋ ਤਾਂ 2-3 ਹਜ਼ਾਰ ਪਿੰਡ ਦੇ ਵਿੱਚ ਇੱਕ ਸਟੇਡੀਅਮ ਅੱਜ 25 ਤੋਂ 30 ਲੱਖ ਰੁਪਏ ਦਾ ਮਿਨੀਮਮ ਮੇਰਾ 50 ਲੱਖ ਦਾ ਬੰਦ ਮਿਨੀ ਸਟੇਡੀਅਮ ਵੀ ਬਣਾਣਾ ਹੋਏ 50 ਲੱਖ ਤੋਂ ਕਰੋੜ ਰੁਪਈਆ ਲੱਗਦਾ ਇਹਨਾਂ ਕੋ ਪੈਸੇ ਆਏ ਨੇ ਜ਼ਹਿਰਖਾਨ ਜੋਗੇ ਤੇ ਨਾ ਕੋ ਪੈਸੇ ਨਹੀਂ ਹਸਪਤਾਲ ਕੋਈ ਚੱਲਦਾ ਨਹੀਂ ਸਕੂਲ ਕੋਈ ਚੱਲਦਾ ਨਹੀਂ ਤਨਖਾਹਾਂ ਲੋਕਾਂ ਨੂੰ ਦੇ ਨਹੀਂ ਪਾਰੇ ਪੈਨਸ਼ਨ ਕਿਸ ਨੂੰ ਦਿੱਤੀ ਨਹੀਂ ਜਾ ਰਹੀ ਝੂਠ ਇਹਨਾਂ ਕੋ ਜਨਾ ਮਰਜੀ ਬਿਲਾ ਲਓ ਜੀ ਉਹ ਬੋਲਣ ਤੇ ਕੋਈ ਟੈਕਸ ਨਹੀਂ ਜੀ ਪੰਚਾਇਤ ਦੇ ਚੋਣ ਕਹਿੰਦੇ ਪਹਿਲਾਂ ਵੀ ਸੀ ਨਾ ਭੱਜ ਗਏ ਨੇ ਕਿੱਥੇ ਤੁਸੀਂ ਗੱਲ ਹੀ ਪੰਚਾਇਤ ਦੀ ਚੋਣ ਅਜੇ ਤੱਕ ਦੀ 75 ਸਾਲਾਂ ਚ ਕਿਸੇ ਪਾਰਟੀ ਨੇ ਸਿੰਬਲ ਤੇ ਲੜੀ ਕੱਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੇਸ਼ਾਸ ਲੜੀਆਂ ਜਾਂਦੀਆਂ ਪਤਾ ਨਹੀਂ ਇਹਦਾ ਪਰਪਸ ਕੀ ਹੈ ਤੁਹਾਨੂੰ ਪਤਾ ਹਰ ਚੀਜ਼ ਚ ਐਵੇਂ ਮਧਾਣੀ ਜੀ ਕੋੜ ਲਈ ਹੁੰਦੀ ਇਹਨਾਂ ਨੇ देयर इज नो ਪਰਪਸ ਤੇ ਅਜੇ ਤੱਕ ਤਾਂ ਪੰਚਾਇਤ ਕੁਰਵਾਨ ਦਾ ਹੀ ਨਾਂ ਨਹੀਂ ਲੈ ਰਹੀ ਸੀ ਕਦੋਂ ਹੋਣੀਆਂ ਨੇ ਇਹ ਜਿਹੜਾ ਹਾਈ ਕੋਰਟ ਨੇ ਇਹਨਾਂ ਨੂੰ ਟਾਈਮ ਦਿੱਤਾ ਸੀ ਉਹ ਟਾਈਮ ਟੱਪ ਚੁੱਕੇ ਆ ਜੀ ਤੇ ਕੋਈ ਨਾ ਕੋਈ ਦੇ ਆ ਜਸਟ ਟੇਕਿੰਗ ది ਸਟੇਟ ਫਾਰ ਅ ਰਾਈਡ ਕੁਝ ਵੀ ਸਾਰੇ ਤਿੰਨ ਦਿਨ ਦੇ ਸੈਸ਼ਨ ਚ ਜ਼ੀਰੋ ਰਿਜ਼ਲਟ ਜੇ ਤੇ ਵੇਖੋ ਲਾਅ ਐਂਡ ਆਰਡਰ ਤੇ ਜਾਂ ਅਸੀਂ ਕਿਸਾਨਾਂ ਦੀ ਗੱਲ ਕਰਨੀ ਜਾਂ ਇਹਦੀ ਲਾਅ ਐਂਡ ਆਰਡਰ ਦੀ ਗੱਲ ਕਰਨੀ ਸੀ ਬੇਅਦਬੀਆਂ ਦੀ ਗੱਲ ਕਰਨੀ ਸੀ ਅਸੀਂ ਆਪਣੇ ਜਿੰਨੇ ਵੀ ਇਸ਼ੂਜ਼ ਲਾਰੈਂਸ ਬਿਸ਼ਰੋਈ ਤੋਂ ਲੈ ਕੇ ਸਾਡੇ ਆ ਡਰੱਗਸ ਦਾ ਮਸਲਾ ਸੀ ਕਿਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਕਿਸੇ ਨੂੰ ਨਹੀਂ ਦਿੱਤਾ ਜੀ ਹੁਣ ਕੀ ਕਰ ਸਕਦੇ ਹੋ ਤੁਸੀਂ ਵਾਕ ਆਊਟ ਕਰਾਂਗੇ ਤਾਂ ਲੋਕਾਂ ਵਿੱਚ ਇਹ ਜਾਏਗੀ ਵੇਖੋ ਜੀ ਇਹਦੇ ਵਾਕ ਆਊਟ ਕਰਕੇ ਤੇ ਜੇ ਉੱਥੇ ਬੈਠਨੇ ਆ ਤੇ ਸਪੀਕਰ ਮਤਾਬਕ ਚੱਲਣਾ ਪੈਂਦਾ